Matt Te Parda ਵੀਡੀਓ ਵਿੱਚ ਬਹੁਤ ਖੁਸ਼ ਨਜ਼ਰ ਆ ਰਹੀ ਹੈ ਪ੍ਰੀਤ, ਤੇ ਉਸ ਨੂੰ ਲੱਗ ਵੀ ਰਿਹਾ ਹੈ ਕਿ ਉਸਨੇ ਬਹੁਤ ਹੀ ਜ਼ਿਆਦਾ ਵਧੀਆ ਕੀਤਾ ਇਹ ਵਾਲਾ ਕੰਮ ਕਰਕੇ, ਕਿਉਂਕਿ ਵਿੱਕੀ ਨੇ ਉਸ ਨੂੰ ਵਾਲੀਆਂ ਜੋ ਬਣਾ ਕੇ ਦੇ ਦਿੱਤੀਆਂ ਤੇ ਉਸ ਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਇਹ ਵਾਲੀਆਂ ਨਕਲੀ ਨੇ। ਸੋ ਜਦ ਉਸ ਵਾਲੀਆਂ ਦਾ ਰੰਗ ਉਤਰੇਗਾ, ਫਿਰ ਪਤਾ ਲੱਗੇਗਾ ਕਿ ਵਾਲੀਆਂ ਅਸਲੀ ਜਾਂ ਨਕਲੀ ਨੇ। ਤੇ ਨਾਲ ਹੀ ਵਿੱਕੀ ਨੇ ਆਪਣੀ ਮੰਮੀ ਨੂੰ ਵੀ ਬੇਵਕੂਫ ਬਣਾਇਆ ਤੇ ਉਸ ਨੂੰ ਵੀ ਬਣਾ ਦਿੱਤੀਆਂ ਨਕਲੀ ਵਾਲੀਆਂ। ਸੋ ਪ੍ਰੀਤ ਤਾਂ ਬਹੁਤ ਜ਼ਿਆਦਾ ਖੁਸ਼ ਏ, ਪਰ ਉੱਧਰ ਹੀ ਪ੍ਰੀਤ ਦੀ ਮੰਮੀ ਦੁੱਖਾਂ ਵਿੱਚ ਮਰ ਰਹੀ ਹੈ ਤੇ ਸੋਨੂ ਟੈਨਸ਼ਨ ਲੈ ਰਿਹਾ। ਉਹ ਇਸ ਨੂੰ ਇਹ ਨਹੀਂ ਪਤਾ ਕਿ ਮੈਂ ਆਪਣੀ ਮੰਮੀ ਤੇ ਭੈਣ ਭਰਾਵਾਂ ਨੂੰ ਕਿੰਨਾ ਦੁੱਖ ਦੇ ਕੇ ਆ ਗਈ ਹਾਂ, ਤੇ ਉਸ ਨੂੰ ਲੱਗ ਰਿਹਾ ਹੈ ਕਿ ਮੈਂ ਬਹੁਤ ਵਧੀਆ ਕੰਮ ਕੀਤਾ ਹੈ ਤੇ ਮੈਂ ਆਪਣੀ ਜ਼ਿੰਦਗੀ ਵਿੱਚ ਖੁਸ਼ ਹਾਂ। ਆਉਣ ਵਾਲੀ ਜ਼ਿੰਦਗੀ ਬਾਰੇ ਤਾਂ ਉਹ ਸੋਚ ਨਹੀਂ ਰਹੀ ਤੇ ਹੁਣ ਵਾਲੀ ਜ਼ਿੰਦਗੀ ਬਾਰੇ ਦੇਖ ਕੇ ਹੀ ਖੁਸ਼ ਹੋ ਰਹੀ ਆ। ਉਸਨੂੰ ਇਹ ਨਹੀਂ ਪਤਾ ਕਿ ਜ਼ਿੰਦਗੀ ਵਿੱਚ ਕਿੰਨੀਆਂ ਮੁਸ਼ਕਲਾਂ ਆਉਂਦੀਆਂ ਨੇ ਤੇ ਜਦ ਮੁਸ਼ਕਲਾਂ ਆਉਣ ਤਾਂ ਆਪਣੇ ਮਾਂ ਪਿਓ, ਭੈਣ ਭਰਾ ਹੀ ਨਾਲ ਖੜ੍ਹਦੇ ਨੇ। ਸੋ ਜਦ ਪ੍ਰੀਤ ਨੂੰ ਕੋਈ ਮੁਸ਼ਕਲ ਆਏਗੀ ਤਾਂ ਉਹ ਆਪਣਾ ਦੁੱਖ ਕਿਸ ਨੂੰ ਦੱਸੇਗੀ, ਕਿਉਂਕਿ ਉਸਦੇ ਭੈਣ ਭਰਾ ਉਸਦੇ ਨਾਲ ਨਹੀਂ ਖੜ੍ਹਨਗੇ। ਜੋ ਕਿ ਆਪਣੇ ਭੈਣ ਭਰਾਵਾਂ ਦੇ ਨਾਲ ਕਰਕੇ ਆਈ ਆ, ਉਸ ਕਰਕੇ ਉਹ ਉਹਨਾਂ ਨੇ ਤਾਂ ਸੋਚ ਹੀ ਲਿਆ ਹੈ ਕਿ ਪ੍ਰੀਤ ਮਰ ਗਈ ਆ। ਵਿੱਕੀ ਦੀ ਆਪਣੇ ਭਰਾ ਤੇ ਭਰਜਾਈ ਨਾਲ ਵੀ ਨਹੀਂ ਬਣਦੀ ਤੇ ਉਹ ਵੀ ਇਹਨਾਂ ਦਾ ਸਾਥ ਨਹੀਂ ਦੇਣਗੇ, ਕਿਉਂਕਿ ਸੰਦੀਪ ਨੇ ਤਾਂ ਇਹ ਫੈਸਲਾ ਲੈ ਹੀ ਲਿਆ ਹੈ ਕਿ ਮੈਂ ਇਹਨਾਂ ਤੋਂ ਵੱਖ ਹੀ ਰਹਿਣਾ ਹੈ, ਇਹਨਾਂ ਦੇ ਨਾਲ ਨਹੀਂ ਰਹਿਣਾ ਤੇ ਨਾ ਹੀ ਇਹਨਾਂ ਦੀ ਕੋਈ ਗੱਲ ਸੁਣਨੀ ਆ। ਸੋ ਪ੍ਰੀਤ ਦੇ ਮਨਾਉਣ 'ਤੇ ਵੀ ਸੰਦੀਪ ਨਹੀਂ ਮੰਨੀ। ਉਸਨੇ ਇਹ ਕਿਹਾ ਹੈ ਕਿ ਤੂੰ ਨਵੀਂ ਆਈ ਆ, ਤੈਨੂੰ ਕੁਛ ਨਹੀਂ ਪਤਾ, ਜਦ ਇਸ ਪਰਿਵਾਰ ਵਿੱਚ ਰਹੇਂਗੀ ਫਿਰ ਪਤਾ ਲੱਗੂਗਾ ਕਿ ਕਿੱਦਾਂ ਦੇ ਆ। ਅਜੇ ਤੇ ਤੂੰ ਬਹੁਤ ਖੁਸ਼ ਆ ਤੇ ਇਹ ਤੇਰੇ ਮਨ ਦੀ ਖੁਸ਼ੀ ਆ, ਤੇਰੇ ਭੈਣ ਭਰਾ ਵੀ ਤੇਰੇ ਨਾਲ ਨਹੀਂ ਵਰਤਣਗੇ। ਪਰ ਪ੍ਰੀਤ ਅਜੇ ਵੀ ਆਸ ਰੱਖਦੀ ਆ ਕਿ ਮੇਰਾ ਭਰਾ ਸੋਨੂ ਮੇਰੇ ਨਾਲ ਜ਼ਰੂਰ ਵਰਤੇਗਾ, ਪਰ ਸੋਨੂ ਨੇ ਤਾਂ ਉਸ ਦਾ ਸਾਰਾ ਕੁਝ ਸਾੜ ਕੇ ਤੇ ਇਹ ਸੋਚ ਲਿਆ ਹੈ ਕਿ ਪ੍ਰੀਤ ਮਰ ਚੁੱਕੀ ਆ। ਸੋ ਦੇਖਦੇ ਹਾਂ ਕਿ ਪ੍ਰੀਤ ਆਪਣੇ ਭਰਾ ਨੂੰ ਮਿਲ ਪਾਉਂਦੀ ਆ ਜਾਂ ਨਹੀਂ, ਕਿਉਂਕਿ ਜਿਹੜਾ ਉਸਨੇ ਕਦਮ ਚੁੱਕਿਆ ਏ ਉਸ ਕਰਕੇ ਕੋਈ ਹੀ ਹੋਵੇਗਾ ਜਿਹੜਾ ਮਾਫ ਕਰਦਾ ਹੋਵੇਗਾ। ਪਰ ਸੋਨੂ ਨੇ ਤਾਂ ਇਹ ਸੋਚ ਹੀ ਲਿਆ ਏ ਕਿ ਪ੍ਰੀਤ ਲਈ ਸਾਡੇ ਦਰਵਾਜ਼ੇ ਬੰਦ ਹੋ ਗਏ ਨੇ, ਕਿਉਂਕਿ ਜਦ ਉਹ ਪ੍ਰੀਤ ਨੂੰ ਲੈਣ ਵੀ ਆਏ ਸੀ ਤੇ ਕਾਫੀ ਵਾਸਤੇ ਵੀ ਪਾਏ ਸੀ, ਪਰ ਪ੍ਰੀਤ ਉਹਨਾਂ ਦੇ ਨਾਲ ਫਿਰ ਵੀ ਨਹੀਂ ਸੀ ਆਈ। ਤੇ ਹੁਣ ਉਹਨਾਂ ਨੇ ਵੀ ਇਹ ਗੱਲ ਸੋਚ ਲਈ ਆ ਕਿ ਪ੍ਰੀਤ ਨੂੰ ਆਪਣੇ ਮਨ ਚੋਂ ਕੱਢ ਹੀ ਦਿੱਤਾ ਏ। ਪਰ ਪ੍ਰੀਤ ਵਿੱਕੀ ਦੇ ਬਹਿਕਾਵੇ ਵਿੱਚ ਆ ਕੇ ਤੇ ਉਸਦੀਆਂ ਗੱਲਾਂ ਵਿੱਚ ਆ ਕੇ ਨਾਲ ਤੇ ਆ ਗਈ, ਪਰ ਵਿੱਕੀ ਕਿੰਨਾ ਕੁ ਸਾਥ ਦੇਵੇਗਾ ਪ੍ਰੀਤ ਦਾ, ਦੇਖਦੇ ਹਾਂ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ।